ਆਉਣ ਲੱਗ ਗਏ ਹੈ, ਲੇਕਿਨ ਪੈਸਿਆਂ 'ਚ ਕਨਵਰਟ ਹੋ ਕੇ ਦਿਸ਼ਾ ਜੋ ਡਾਕਟਰ ਸ਼ੇਰ ਸਿੰਘ ਜੀ ਦੇ ਸ਼ਾਗਿਰਦ ਰਹੇ ਹੈ, 7100 ਰੁਪਿਆ ਫਸਟ ਟੀਮ ਨੂੰ ਤੇ 3100 ਰੁਪਿਆ ਸੈਕੰਡ ਟੀਮ ਵਾਸਤੇ ਆਇਆ ਹੈ। ਤੇ 7100 ਰੁਪਿਆ ਫਸਟ ਟੀਮ ਵਾਸਤੇ ਦਿਸ਼ਾ ਜਗਦੀਸ਼ ਬਰਾੜ ਰਾਮਗੜ੍ਹ ਸੰਗਰ ਤੋਂ ਤੇ 3100 ਰੁਪਿਆ ਸੈਕੰਡ ਟੀਮ ਤੇ, ਉਹ ਵੀ ਡਾਕਟਰ ਸ਼ੇਰ ਸਿੰਘ ਦੇ ਸ਼ਾਗਿਰਦ ਰਹੇ ਹੈ, ਇੱਥੇ ਜੁਡੋ ਖੇਡਦੇ ਰਹੇ ਹੈ। ਤੇ ਫਸਟ ਪ੍ਰਾਈਜ਼ ਜੋ ਹੈ 31,000, ਉਹ ਜਗਰਾਜ ਸਿੰਘ ਜੀ ਵੱਲੋਂ।
ਸਾਡਾ ਭਰਾ ਕਹਿੰਦੇ ਜਗਦੀਸ਼ ਸਿੰਘ ਦੀਸ਼ਾ ਰਾਮਗੜ੍ਹ ਵਾਲਾ ਹੈ।
ਤੇ ਸ਼ੁਭਕਰਨ।
ਰਾਮਗੜ੍ਹ ਸੰਗਰ ਪਿੰਡ ਮਹਾਂਪੁਰਸ਼ਾਂ ਦੀ ਧਰਤੀ ਹੈ, ਬਾਬਾ ਸੰਧਿਆ ਦਾਸ ਦੀ ਕਿਰਪਾ ਹੈ। ਆਗਮ USA ਹੋਰਾਂ ਦਾ ਤੇ ਦੀਸੇ USA ਵਾਲਿਆਂ ਦਾ ਕਹਿੰਦੇ ਜ਼ਿਕਰ ਹੁੰਦਾ ਹੈ। ਸਾਡਾ ਭਰਾ ਇਸ ਮੇਲੇ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ। ਜਗਦੀਸ਼ ਸਿੰਘ ਦੀਸ਼ਾ ਬਾਈ ਅਮਰੀਕਾ ਵਾਲਾ ਹੈ। ਡਾਕਟਰ ਲਖਵਿੰਦਰ ਹੋਣੀ ਵੱਡਾ ਮੇਲਾ ਹੈ ਰਾਮਗੜ੍ਹ ਸੰਗਰ ਦੇ ਵਿੱਚ ਕਹਿੰਦੇ ਕਰਵਾਉਂਦੇ ਆ। ਦੀਸ਼ੇ ਬਾਈ ਹੋਰਾਂ ਦਾ, ਆਗਮ ਹੋਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਉਸ ਮੇਲੇ ਦੇ ਵਿੱਚ। ਲਓ ਇਸ ਵੇਲੇ ਪਈ ਹੋਈ ਰੇਡ, ਇਹ ਹੈ ਚੈਂਪੀਅਨ ਕਹਿੰਦੇ ਮੇਰੇ ਵੀਰੋ ਰੇਡ ਪਾ ਕੇ ਆ ਗਿਆ ਹੈ।
ਲਓ ਚੈਂਪੀਅਨ ਨੇ ਨੰਬਰ ਦਾ ਵਾਧਾ ਕਰ ਦਿੱਤਾ ਉਧਰ, ਬਹੁਤ ਧੰਨਵਾਦ।
ਹਾਂਜੀ ਯਾਰ, ਨੋਟਾਂ ਦਾ ਥੋੜਾ ਚੱਕਰ ਹੈ, ਇਹ ਵੀ ਦੱਸਣਾ ਪੈਂਦਾ ਹੈ। ਇਹ ਜਿਹੜਾ ਫਸਟ ਪ੍ਰਾਈਜ਼ ਹੈ 31,000 ਰੁਪਏ ਦਾ, ਜਗਰਾਜ ਰਮਾਣਾ 32, ਜਗਰਾਜ ਸਿੰਘ ਜੀ 32H USA ਵੱਲੋਂ, ਗੁਰਵੀਰ ਸਿੰਘ ਜੀ ਬਰਾੜ USA ਵੱਲੋਂ, ਸ਼ੁਭਕਰਨ ਜੀ ਰਮਾਣਾ ਬੜੋਪਲ ਤੇ USA ਵੱਲੋਂ ਦਿੱਤਾ ਜਾਣਾ ਫਸਟ ਪ੍ਰਾਈਜ਼ 31,000 ਦਾ।
ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਹੀ ਐਡ ਹੋਣਾ ਹੈ ਦਿਸ਼ਾ ਬਰਾੜ ਵੱਲੋਂ 7100 ਰੁਪਿਆ ਤੇ 3100 ਰੁਪਿਆ।
ਲਓ ਲਗਭਗ ਕਹਿੰਦੇ 10,200 ਦਾ ਜਿਹੜਾ ਯੋਗਦਾਨ ਹੈ ਸਾਡੇ ਬਾਈ ਵੱਲੋਂ ਪਲੱਸ ਕੀਤਾ ਗਿਆ ਹੈ। ਇਸ ਨਗਦ ਰਾਸ਼ੀ ਦੇ ਵਿੱਚ ਮੇਰੇ ਵੀਰੋ 31,000 ਵਿੱਚ ਪਲੱਸ ਕਹਿੰਦੇ 7100, 21,000 ਦੇ ਵਿੱਚ ਪਲੱਸ 3100 ਕੀਤਾ ਜਾਣਾ ਹੈ। ਇਹ ਪ੍ਰਾਈਜ਼ ਦੇ ਵਿੱਚ ਜਿਹੜਾ ਵਾਧਾ ਹੋਵੇਗਾ। ਲਓ ਅਗਲੀ ਰੇਡ ਖੇਡ ਮੈਦਾਨ ਦੇ।